ਰਜਿੰਦਰ ਸਿੰਘ ਰਾਜਨ ਜੀ, ਕਿਰਪਾ ਕਰਕੇ ਉਹ ਆਪਣੀ ਰਚਨਾ ਪੇਸ਼ ਕਰਨ ਜੀ। ਤੇ ਇਹਨਾਂ ਤੋਂ ਬਾਅਦ ਬਹਾਦਰ ਸਿੰਘ ਧੌਲਾ ਜੀ, ਉਹ ਤਿਆਰ ਰਹਿਣ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਸੋਹਣੇ ਜਿਹੇ ਸਮਾਜ ਦੀ ਕਲਪਨਾ ਕਰਨ ਵਾਲੇ ਸਾਹਿਤਕਾਰ, ਪਾਠਕੋ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। 2 ਮਿੰਟ ਲਈ ਇੱਕ ਗੀਤ ਪੰਜਾਬੀ ਮਾਂ ਬੋਲੀ ਦੀ ਸੇਵਾ ਦੇ ਵਿੱਚ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਮਿਸਰੀ ਤੋਂ ਮਿੱਠੀ ਸ਼ਹਿਦ ਜਿਹੀ, ਮਿਸਰੀ ਤੋਂ ਮਿੱਠੀ ਸ਼ਹਿਦ ਜਿਹੀ, ਮਮਤਾ ਭਰੀ ਭੜੋਲੀ ਓਏ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਜਾਤ ਪੰਜਾਬੀ, ਪਾਤ ਪੰਜਾਬੀ, ਸ਼ਬਦਾਂ ਦੀ ਸੌਗਾਤ ਪੰਜਾਬੀ। ਭੁੱਲਿਓ ਨਾ ਕਦੇ 35 ਅੱਖਰੀ, ਸਾਡੀ ਤਾਂ ਔਕਾਤ ਪੰਜਾਬੀ। ਵਾਂਗ ਬੰਗਾਲੀਆਂ ਪਊ ਬਚਾਉਣੀ, ਬਣਨ ਨਾ ਦੇਣਾ ਗੋਲੀ ਓਏ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਨਾਥ ਜੋਗੀਆਂ ਸੂਫੀਆਂ ਭਗਤਾਂ, ਪੜ੍ਹਿਆ ਰਿਸ਼ੀਆਂ ਮੁਨੀਆਂ ਨੇ। ਮਾਣ ਕਰੋ ਸਭ ਮਾਂ ਬੋਲੀ ਤੇ, ਆਖਿਆ ਸੱਚ ਏ ਦੁਨੀਆ ਨੇ। ਸ਼ਬਦ ਸ਼ਲੋਕਾਂ ਨਾਲ ਭਰੀ ਹੋਈ, ਸ਼ਬਦ ਸ਼ਲੋਕਾਂ ਨਾਲ ਭਰੀ ਹੋਈ, ਹੱਟ ਗੁਰੂਆਂ ਨੇ ਖੋਲ੍ਹੀ ਓਏ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਇਸ ਬੋਲੀ ਨੂੰ ਗੁੜ੍ਹਤੀ ਦਿੱਤੀ ਸਾਡੇ ਪੰਜ ਦਰਿਆਵਾਂ ਨੇ। ਗਿੱਧੇ ਭੰਗੜੇ ਢੋਲੇ ਮਾਹੀਏ, ਚੁਣਨ ਛਾਈਆਂ ਛਾਵਾਂ ਨੇ। ਪੌਦੇ ਪੰਛੀ ਭਰਨ ਹੁੰਗਾਰੇ, ਪੌਦੇ ਪੰਛੀ ਭਰਨ ਹੁੰਗਾਰੇ, ਰਗ ਰਗ ਮਿੱਠਤ ਘੋਲੀ ਓਏ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਸਿੱਖ ਲੋ ਭਾਵੇਂ ਲੱਖ ਜ਼ੁਬਾਨਾਂ, ਕਰਿਓ ਮਾਣ ਪੰਜਾਬੀ ਦਾ। ਲੋਰੀਆਂ ਦੇ ਵਿੱਚ ਗੁੜ੍ਹਤੀ ਦਿੱਤੀ, ਬਖਸ਼ੀ ਟੌਰ ਨਵਾਬੀ ਦਾ। ਨਾਨੀ ਦਾਦੀ ਹੰਗਾ ਆਹੋ, ਨਾਨੀ ਦਾਦੀ ਹੰਗਾ ਆਹੋ, ਸੁਣੀ ਸੀ ਬਾਤ ਬਤੋਲੀ ਓਏ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਲਾਸਟ ਬੰਦ ਹੈ ਜੀ। ਰਾਜਨ ਨੂੰ ਨਾ ਚੰਗੇ ਲੱਗਦੇ, ਬੋਲਣ ਤੋਂ ਹਿਚਕਚਾਉਂਦੇ ਜੋ। ਧਰਮੀ ਮਾਂ ਦਾ ਦੁੱਧ ਚੁੰਘ ਕੇ ਗੈਰ ਕੰਮ ਨਾ ਆਉਂਦੇ ਜੋ। ਸ਼ਾਲਾ ਜੁਗ ਜੁਗ ਕਰੇ ਤਰੱਕੀ, ਖਾ ਲਾਂਗੇ ਇੱਕ ਗੋਲੀ ਓਏ। ਮੈਨੂੰ ਬੜੀ ਪਿਆਰੀ ਲੱਗਦੀ ਐ ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ, ਮੇਰੀ ਅਨਪੜ੍ਹ ਮਾਂ ਦੀ ਬੋਲੀ ਓਏ। ਧੰਨਵਾਦ।